NRI today ਤੇ ਆਪ ਸਭ ਦਾ ਸਵਾਗਤ ਹੈ ਜੀ। ਔਰ ਅੱਜ ਅਸੀਂ ਆਪ ਜੀ ਦੇ ਸਨਮੁਖ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ, ਮੈਂ ਸਮਝਦਾ ਕਿ ਇਸ ਵਕਤ ਦੁਖੀ ਵੀਰ ਸਾਡਾ ਸਰਦਾਰ ਦੀਪ ਸਿੰਘ ਜੀ, ਸਨ ਆਫ ਇਕਬਾਲ ਸਿੰਘ, ਵਾਸੀ ਰਾਹੋਂ ਨਵਾਂ ਸ਼ਹਿਰ ਤੋਂ। ਕੁਛ ਐਸਾ ਭਾਣਾ ਵਾਪਰਿਆ ਕਿ ਵੀਰ ਦੀਪ ਸਿੰਘ ਦੇ ਦੋ ਬੱਚੇ, ਇੱਕ ਬੇਟਾ ਜਿਹਦੀ ਉਮਰ 8.5 ਸਾਲ ਤੇ ਬੇਟੀ 10 ਸਾਲ ਦੀ, ਬਹੁਤ ਪਿਆਰੇ ਬੱਚੇ, ਬੜੇ ਖੂਬਸੂਰਤ ਬੱਚੇ, ਕੋਠੇ ਤੇ ਖੇਡਦਿਆਂ ਖੇਡਦਿਆਂ ਤੇ ਲੋਹੇ ਦੇ ਰੌਡ ਦੇ ਨਾਲ ਉੱਪਰ ਨੂੰ ਕਿਤੇ ਚੁੱਕ ਲਿਆ ਤੇ ਉੱਪਰੋਂ ਦੀ ਬੜੀ ਖਤਰਨਾਕ 11,000 ਵੋਲਟੇਜ ਦੀ ਬਿਜਲੀ ਦੀ ਤਾਰ ਲੰਘ ਰਹੀ ਸੀ। ਬੇਸ਼ੱਕ ਉਹ ਪਾਈਪ ਤਾਰ ਤੱਕ ਨਹੀਂ ਪਹੁੰਚਿਆ, ਪਰ 5-6 ਫੁੱਟ ਤੋਂ ਹੀ ਉਹਨੇ ਐਸੇ ਕਰੰਟ ਮਾਰਿਆ ਕਿ ਦੋਨੋਂ ਬੱਚੇ ਬੁਰੀ ਤਰ੍ਹਾਂ ਝੁਲਸ ਗਏ ਨੇ। ਤਸਵੀਰਾਂ ਤਕਲੀਫ ਦਿੰਦੀਆਂ ਨੇ, ਫੁੱਲਾਂ ਵਰਗੇ ਉਹ ਬੱਚੇ ਇਸ ਤਰ੍ਹਾਂ ਉਹ ਝੁਲਸੇ ਨੇ। ਉਧਰ ਇਹ ਆ ਵੀ ਇੱਕ ਟੈਕਸੀ ਡਰਾਈਵਰ ਦਾ ਕਿੱਤੇ ਵਜੋਂ ਕੰਮ ਕਰਦਾ ਵੀਰ ਦੀਪ ਸਿੰਘ। ਕੋਈ ਸੇਵਿੰਗ ਨਹੀਂ ਸੀ ਵੀ ਕੱਢੇ ਪੈਸੇ ਤੇ ਭੱਜ ਕੇ ਡਾਕਟਰ ਕੋਲ ਲੈ ਗਏ, ਕੋਈ ਗੱਲ ਨਹੀਂ। ਕੁਛ ਲੋਕਾਂ ਨੇ ਸੱਜਿਓਂ ਖੱਬਿਓਂ ਮਦਦ ਕੀਤੀ ਤੇ ਹਸਪੀਟਲ 'ਚ ਇਲਾਜ ਚੱਲ ਰਿਹਾ ਤੇ ਸਾਡੇ ਤੱਕ ਪਹੁੰਚ ਕੀਤੀ ਆ ਇੱਕ ਆਸ ਉਮੀਦ ਦੇ ਨਾਲ। ਤੇ ਅੱਜ ਅਸੀਂ ਆਪਣੇ NRI today ਦੇ ਮਾਧਿਅਮ ਦੇ ਰਾਹੀਂ ਅਸੀਂ ਆਪ ਸਭ ਸੰਗਤਾਂ ਨੂੰ ਇੱਕ ਅਪੀਲ ਕਰਨ ਦੇ ਲਈ ਅੱਜ ਇੱਥੇ ਬੈਠੇ ਹਾਂ ਕਿ ਜ਼ਰੂਰ ਤੁਸੀਂ ਇਸ ਵੀਰ ਦੀਪ ਸਿੰਘ ਦਾ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਥ ਦਿਓ। ਦੀਪ ਸਿੰਘ ਜੀ, ਕੀ ਭਾਣਾ ਵਾਪਰ ਗਿਆ? ਫੁੱਲਾਂ ਵਰਗੇ ਪਿਆਰੇ ਜਿਹੇ ਬੱਚੇ ਅਚਾਨਕ ਏਡੇ ਖਤਰਨਾਕ ਹਾਦਸੇ ਦਾ ਸ਼ਿਕਾਰ ਹੋ ਗਏ ਨੇ।
ਬਾਬਾ ਜੀ, ਬੱਚੇ ਖੇਲ ਰਹੇ ਸੀ ਛੱਤ ਦੇ ਉੱਤੇ।
ਜੀ।
ਤਾਂ ਲੋਹੇ ਦਾ ਪਾਈਪ ਉਹਨਾਂ ਦੇ ਹੱਥ ਲੱਗ ਗਿਆ। ਉਹਨਾਂ ਖੇਡਦੇ ਸੀਗੇ ਤਾਂ ਉੱਪਰ ਹਾਈ ਵੋਲਟੇਜ ਜੋ ਤਾਰਾਂ ਹੈ ਉਹ ਕ੍ਰੋਸ ਹੁੰਦੀਆਂ ਸੀਗੀਆਂ।
ਜੀ।
ਅਤੇ ਉਹ ਪਾਈਪ ਉਹਨਾਂ ਨੇ ਖੇਡਦਿਆਂ ਨੇ ਕਿਤੇ ਉੱਪਰ ਨੂੰ ਚੱਕ ਦਿੱਤਾ, ਲੇਕਿਨ ਉਹ ਤਾਰਾਂ ਨਾਲ ਤਾਂ ਨਹੀਂ ਟੱਚ ਹੋਇਆ, ਤਾਰਾਂ ਤਾਂ ਕਾਫੀ ਉੱਚੀਆਂ ਹੈ। ਲੇਕਿਨ ਇਹ 4-5 ਫੁੱਟ ਦਾ ਪੈਪ ਸੀਗਾ ਅਤੇ ਉਹ ਤਾਰਾਂ ਨੇ ਵੀ ਉੱਪਰੋਂ ਮਤਲਬ 6-7 ਫੁੱਟ ਦੂਰੋਂ ਕਵਰ ਕਰ ਲਿਆ ਉਹ ਏਰੀਏ ਨੂੰ। ਤਾਂ ਬਹੁਤ ਜ਼ੋਰ ਦੀ ਧਮਾਕਾ ਹੋਇਆ, ਜਿਵੇਂ ਅਸਮਾਨੀ ਬਿਜਲੀ ਗਿਰਦੀ ਹੈ ਇੱਦਾਂ ਪੂਰੀ ਬਿਜਲੀ ਗਿਰੀ, ਪੂਰਾ ਘਰ ਹਿੱਲ ਗਿਆ ਜੀ।
ਓਕੇ।
ਅਤੇ ਉਹ ਬੱਚਿਆਂ ਦੋਨਾਂ ਦੇ ਉੱਤੇ ਗਿਰ ਗਈ।
ਤੁਸੀਂ ਉਸ ਵਕਤ ਘਰ ਸੀ ਆਪ ਕਿ ਕਿਤੇ ਬਾਹਰ ਗਏ ਸੀ?
ਨਹੀਂ, ਮੈਂ ਆਪਣੇ ਕੰਮ 'ਤੇ ਸੀ। ਮੈਂ ਤਾਂ ਸ਼ਾਮ ਨੂੰ ਪਹੁੰਚਿਆ, ਰਾਤ ਨੂੰ ਜੀ। ਇਹ ਤਾਂ 1:30-2 ਵਜੇ ਹੋਇਆ ਕੰਮ ਜੀ, ਦੁਪਹਿਰ ਨੂੰ।
ਇਹ ਦੁਪਹਿਰ 1:30-2 ਵਜੇ।
ਹਾਂਜੀ, ਹਾਂਜੀ, ਹਾਂਜੀ।
ਮਤਲਬ ਬੱਚਿਆਂ ਦੀ ਜਦੋਂ ਤੁਸੀਂ ਹਾਲਤ ਵੇਖੀ ਤੇ ਕਿੱਦਾਂ ਲੱਗਾ ਵੀ ਬੱਚੇ, ਮਤਲਬ ਬੱਚੇ ਨੂੰ ਕਿਤੇ ਕੰਡਾ ਚੁੱਭ ਜੇ ਕਿਤੇ ਮਾੜਾ ਜਿਹਾ।
ਸਰ, ਮੇਰੇ ਤੋਂ ਦੇਖ ਹੀ ਨਹੀਂ ਹੋ ਰਹੀ ਸੀਗੀ, ਕਿਸੇ ਤੋਂ ਵੀ ਨਹੀਂ, ਸਾਡੇ ਤੋਂ। ਤੁਸੀਂ ਦੇਖੋਗੇ ਕੋਲ ਜਾ ਕੇ, ਤੁਹਾਡੇ ਤੋਂ ਵੀ ਨਹੀਂ ਦੇਖ ਹੋਣੀ ਹਾਲਤ ਇੱਦਾਂ ਦੀ। ਬੇਟੀ ਦੀ ਤਾਂ ਬਹੁਤ ਜ਼ਿਆਦਾ ਖਰਾਬ ਹਾਲਤ ਹੋ ਗਈ ਆ, ਇੱਕ ਫੇਸ ਹੀ ਬਚਿਆ ਇੰਨਾ, ਬਾਕੀ ਪੈਰਾਂ ਤੱਕ ਮਤਲਬ ਅੱਗੇ ਪਿੱਛੇ ਸਭ ਜਲ ਚੁੱਕੀ ਹੈ ਜੀ। ਕਿਸੇ ਤੋਂ ਵੀ ਨਹੀਂ ਦੇਖ ਹੁੰਦੀ ਜੀ।
ਬਿਲਕੁਲ। ਸਾਧ ਸੰਗਤ ਜੀ, ਮੈਂ ਮਾਜ਼ਰਤ ਚਾਹਾਂਗਾ ਕਿ ਤਸਵੀਰਾਂ ਤਕਲੀਫ ਦੇਣਗੀਆਂ ਤੁਹਾਨੂੰ ਵੀ, ਪਰ ਇਸ ਤਕਲੀਫ ਦੇ ਵਿੱਚੋਂ ਹੁਣ ਆਪਾਂ ਸਾਰਿਆਂ ਰਲ ਮਿਲ ਕੇ ਵੀਰ ਦੀਪ ਸਿੰਘ ਨੂੰ ਕੱਢਣਾ। ਨਾਲੇ ਬੇਟੀਆਂ ਬਗਾਨਾ ਧਨ ਹੁੰਦੀਆਂ ਨੇ, ਉਹਨਾਂ ਬਗਾਨੇ ਘਰ ਜਾਣਾ ਤੇ ਇਸ ਤਰ੍ਹਾਂ ਦੇ ਹਾਦਸਾ ਜਿਹੜਾ ਵਾ ਉਹ ਕਿਤੇ ਨਿੱਕਾ ਜਿਹਾ ਕੋਈ ਚਿਹਰੇ ਤੇ ਦਾਗ, ਜਿਸਮ ਤੇ ਕੋਈ ਦਾਗ ਜਿਹੜਾ ਵਾ ਉਹ ਵੀ ਕਈ ਵਾਰੀ ਮੁਸ਼ਕਲ ਪੈਦਾ ਕਰ ਦਿੰਦਾ ਬੇਟੀਆਂ ਦੇ ਜੀਵਨ ਦੇ ਵਿੱਚ। ਪਰ ਸਤਿਗੁਰੂ ਕਿਰਪਾ ਕਰਨਗੇ, ਅੱਜ ਕੱਲ੍ਹ ਬੜੇ ਇਲਾਜ ਨੇ, ਪਰ ਸੰਗਤ ਦਾ ਸਹਿਯੋਗ ਮਿਲਿਆ, ਸਾਰਾ ਕੁਝ ਠੀਕ ਹੋ ਜੂ। ਬੱਚੀ ਆ ਜੇ, ਪਰ ਬੜਾ ਮਨ ਜਿਹੜਾ ਦੁਖੀ ਹੋਇਆ। ਤੇ ਦੋ ਬੱਚੇ ਆ ਤੇ ਟੈਕਸੀ ਡਰਾਈਵਰ ਦਾ ਕੰਮ ਕਰਦੇ ਹੋ?
ਹਾਂਜੀ ਸਰ।
ਸੰਗਤ ਦਾ ਸਾਥ ਮਿਲਿਆ ਥੋੜ੍ਹਾ ਬਹੁਤਾ?
ਥੋੜ੍ਹਾ ਬਹੁਤ ਮਿਲਿਆ, ਕਿਉਂ ਮੇਰੇ ਲਿੰਕ 'ਚ ਕੋਈ ਜ਼ਿਆਦਾ ਸੇਵਾ ਕਰਨ ਵਾਲਾ ਕੋਈ ਹੈ ਨਹੀਂ ਮਤਲਬ, ਪਰ ਫਿਰ ਵੀ ਜਿੰਨੀ ਜੋਗੇ ਹੈ ਸੀ ਮੇਰੀ ਕੀਤੀ ਹੈਲਪ, ਪਰ ਉਹ ਹੈਲਪ ਨਾਲ ਵੀ ਪੂਰਾ ਨਹੀਂ ਕੰਮ ਚੱਲ ਸਕਦਾ, ਪੈਸੇ ਲੱਗ ਬਹੁਤ ਰਹੇ ਹਨ।
ਬਿਲਕੁਲ ਜੀ, ਅਸੀਂ ਸਮਝ ਸਕਦੇ ਹਾਂ, ਨਿੱਜੀ ਹਸਪਤਾਲਾਂ ਦੇ ਖਰਚੇ ਬਹੁਤ ਵੱਡੇ ਹੁੰਦੇ ਆ।
ਹਾਂਜੀ,
ਹਾਂਜੀ, ਫਿਰ ਜਿਸ ਤਰ੍ਹਾਂ ਇਹ ਬਰਨ ਕੇਸ ਆ, ਕਰੰਟ ਦਾ ਕੇਸ ਆ, ਉਹਦੇ ਵਿੱਚ ਤੇ ਹੋਰ ਬੜਾ ਹੋ ਜਾਂਦਾ, ਬੜੀ ਇਹਤਿਆਤ ਦੀ ਲੋੜ ਹੁੰਦੀ ਆ, ਇਨਫੈਕਸ਼ਨ ਦਾ ਬੜਾ ਖਤਰਾ ਹੁੰਦਾ ਹੈ।
ਬਹੁਤ। ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਕੀ ਦੱਸਦੇ ਆ ਵੀ ਡਾਕਟਰ ਭਈ ਕੋਈ ਜਾਨ ਨੂੰ ਖਤਰਾ ਤਾਂ ਨਹੀਂ ਬੱਚਿਆਂ ਦੀ ਨੂੰ?
ਨਹੀਂ, ਹਾਲ ਦੀ ਘੜੀ ਤਾਂ ਉਹ ਇਹੀ ਦੱਸ ਰਹੇ ਵੀ 90% ਖਤਰੇ ਦੇ ਵਿੱਚ ਆ, ਲੇਕਿਨ ਉਹ ਵਾਹਿਗੁਰੂ ਦੀ ਕਿਰਪਾ ਹੋਈ ਤਾਂ ਸੰਗਤ ਦਾ ਸਾਥ ਸੰਗਤ ਦਾ ਸਾਥ ਮਿਲਿਆ ਤੇ ਜਾਨ ਬਚ ਵੀ ਸਕਦੀ ਹੈ ਜੀ।
ਅੱਛਾ, ਜ਼ਰੂਰ ਸਤਿਗੁਰੂ ਕਿਰਪਾ ਕਰਨਗੇ। ਨਹੀਂ ਜੀ, ਜ਼ਰੂਰ ਬਚੇਗੀ। ਆਪ ਸਭ ਸੰਗਤਾਂ ਨੂੰ ਵੀ ਬੇਨਤੀ ਹੈ ਜਿਹੜੇ ਸਾਡੇ ਚੈਨਲ ਨੂੰ ਵੇਖ ਰਹੇ ਆ ਕਿ ਜ਼ਰੂਰ ਅਰਦਾਸ ਵੀ ਕਰਿਓ। ਤੇ ਵੀਰ ਦੀਪ ਸਿੰਘ ਜੀ ਦਾ ਨੰਬਰ ਹੈ ਜੀ 9680422834। ਇਸ ਨੰਬਰ ਦੇ ਉੱਤੇ ਫੋਨ ਪੇ, ਗੂਗਲ ਪੇ, ਪੇਟੀਐਮ 10, 20, 100, 50, ਇਹਦੇ ਨਾਲ ਹੀ ਲੱਖਾਂ ਰੁਪਏ ਇਕੱਠੇ ਹੋ ਜਾਂਦੇ ਆ। ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ ਹੈ। ਸਾਧ ਸੰਗਤ ਜੀ, ਜ਼ਰੂਰ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਬੜੀ ਆਸ ਉਮੀਦ ਨਾਲ ਇਸ ਵਕਤ ਲੁਧਿਆਣੇ ਤੋਂ ਅਰਲੀ ਮਾਰਨਿੰਗ ਅਸੀਂ ਬਟਾਲੇ ਸਾਡਾ ਆਫਿਸ ਆ, ਇੱਥੇ ਪਹੁੰਚਿਆ ਵੀਰ, ਇਸ ਆਸ ਉਮੀਦ ਨਾਲ ਕਿ ਸਾਡੀ ਗੱਲ ਸੰਗਤ ਸੁਣਦੀ ਆ। ਸੰਗਤ ਜਿਹੜੀ ਆ ਸਾਡੇ ਬੇਨਤੀ ਦੇ ਉੱਤੇ ਜ਼ਰੂਰ ਪਰਿਵਾਰਾਂ ਦਾ ਸਾਥ ਦਿੰਦੀ ਆ। ਬੜਿਆਂ ਪਰਿਵਾਰਾਂ ਦਾ ਤੁਸੀਂ ਸਾਡੀ ਜਿਹੜੀ ਆ ਬੇਨਤੀ ਤੇ ਤੁਸੀਂ ਕਰਦੇ ਹੀ ਅੱਗੇ, ਤੇ ਜ਼ਰੂਰ ਕਰਿਓ ਜੀ। ਫੋਨ ਨੰਬਰ ਨੋਟ ਕਰ ਲਿਓ। ਇਸ ਨੰਬਰ ਤੇ ਤੁਸੀਂ ਇਹਨਾਂ ਦਾ ਆਧਾਰ ਕਾਰਡ ਲੈ ਲਿਓ, ਤੁਸੀਂ ਇਹਨਾਂ ਦਾ ਅਕਾਊਂਟ ਨੰਬਰ ਲੈ ਲਿਓ, ਜਿਸ ਤਰ੍ਹਾਂ ਵੀ ਹੋ ਸਕੇ। ਤੇ ਜਿਹੜੇ ਕੋਈ ਨੇੜੇ ਤੇੜੇ ਦੇ ਨੇ। ਅੱਛਾ, ਤੁਹਾਡੇ ਉੱਥੇ ਬਹੁਤ NGOs ਨੇ, ਮਾਫ ਕਰਨਾ, ਤੇ ਉਹਨਾਂ ਨਾਲ ਸੰਪਰਕ ਨਹੀਂ ਕੀਤਾ?
ਹਾਂਜੀ।
ਬੜੀਆਂ ਬੜੀਆਂ ਵੱਡੀਆਂ।
ਨਹੀਂ, ਉਹਨਾਂ ਨਾਲ ਸੰਪਰਕ ਹੋਇਆ ਸੀ ਸਰ, ਜੋ ਸਾਡੇ ਨਵੇਂ ਸ਼ਹਿਰ ਸੀ ਨਾ, ਉਹਨਾਂ ਨਾਲ ਹੋਇਆ ਸੀਗਾ।
ਓਕੇ,
ਉਹਨਾਂ ਨਾਲ ਸੰਪਰਕ ਹੋਣ ਦੇ ਬਾਵਜੂਦ ਹੀ ਬੇਟੀ ਨੂੰ ਲੁਧਿਆਣੇ ਤੱਕ ਪਹੁੰਚਾਇਆ ਗਿਆ ਜੀ।
ਅੱਛਾ ਜੀ।
ਉਹਨਾਂ ਨੇ ਹੈਲਪ ਕੀਤੀ ਵੀ ਕਰਵਾਈ।
ਨਹੀਂ, ਉੱਥੇ ਲੁਧਿਆਣੇ ਦੇ ਵਿੱਚ ਇੱਕ anmolkwatra ਜੀ ਬੜੇ ਅੱਛੇ।
ਨਹੀਂ, ਉਹਨਾਂ ਕੋਲ ਵੀ ਮੈਂ ਗਿਆ ਸੀਗਾ ਜੀ, ਮੈਂ 3-4 ਘੰਟੇ ਲਾਈਨ 'ਚ ਲੱਗਾ ਰਿਹਾ, ਲੇਕਿਨ ਉਹ ਆਪ ਤਾਂ ਨਹੀਂ ਮਿਲੇ ਅਨਮੋਲ ਜੀ, ਉਹਨਾਂ ਦੀ ਟੀਮ ਸੀਗੀ, ਉਹਨਾਂ ਨੂੰ ਸਾਰਾ ਕੁਝ ਦਿਖਾਇਆ, ਫੋਟੋਆਂ ਵਗੈਰਾ ਦੇਖੀਆਂ ਅਤੇ ਉਹਨਾਂ ਨੇ ਕੋਈ ਆਨਸਰ ਨਹੀਂ ਦਿੱਤਾ।
ਹਾਂਜੀ, ਓਕੇ।
ਉਹਨਾਂ ਇਹ ਕਿਹਾ ਵੀ ਜਦੋਂ ਛੁੱਟੀ ਮਿਲੂਗੀ ਉਦੋਂ ਅਸੀਂ ਕੋਈ 5-10 ਹਜ਼ਾਰ ਤੱਕ ਹੈਲਪ ਕਰ ਦਾਂਗੇ, ਉਹ ਵੀ ਤੁਸੀਂ ਮੌਕੇ 'ਤੇ ਆ ਕੇ ਸਾਨੂੰ ਦੱਸਿਓ। ਇਹ ਆਨਸਰ ਮਿਲਿਆ ਜੀ ਉੱਥੋਂ ਜੀ। ਉਹ ਵੀ ਨਹੀਂ ਕੋਈ ਕਰਦੇ ਹੈਗੇ, ਪੁੱਛਦੇ ਹੈਗੇ ਕੁਛ ਜੀ।
ਵੈਸੇ ਵਰਲਡ ਵਾਈਡ ਬੜਾ ਨਾਂ ਆ anmolkwatra ਜੀ ਦੀ ਜਿਹੜੀ ਟੀਮ ਆ, ਉਹਨਾਂ ਦੀ NGO, we do not accept money or things. ਫਿਰ ਵੀ ਚਲੋ, ਕਈ ਵਾਰੀ ਹੁੰਦਾ ਕਿ ਪਤਾ ਨਹੀਂ ਕਿ ਕਿਹਦੇ ਕਰਮਾਂ 'ਚ ਸੇਵਾ ਲਿਖੀ ਆ। ਵੈਸੇ ਉਹਨਾਂ ਕੋਲ ਬਹੁਤ ਸਾਰੇ ਡੋਨਰਸ ਆਉਂਦੇ ਆ ਵੀ ਕਿਸੇ ਨੂੰ ਲੋੜ ਆ ਤੇ ਅਸੀਂ ਸਿੱਧਾ ਹੀ ਅਸੀਂ ਉੱਥੇ ਹੀ ਇਲਾਜ ਕਰਾ ਦਿੰਦੇ ਆ।
ਆਉਂਦੇ ਆ, ਮੈਨੂੰ ਪਤਾ ਉਹਨਾਂ ਦਾ ਬਹੁਤ ਚੰਗੀ ਤਰ੍ਹਾਂ, ਬਹੁਤ ਸੇਵਾ ਕਰਦੇ ਆ, ਪਰ ਹੋ ਸਕਦਾ ਮੇਰੀ ਕਿਸਮਤ 'ਚ ਨਹੀਂ ਹੋਊਗੀ, ਆਪਾਂ ਉਹਨਾਂ ਨੂੰ ਕੀ ਦੋਸ਼ ਦੇ ਸਕਦੇ ਆ।
ਬਿਲਕੁਲ ਠੀਕ ਹੈ ਜੀ, ਬੜੀ ਅੱਛੀ ਗੱਲ ਤੁਸੀਂ ਕੀਤੀ ਹੈ। ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੇ ਅੱਜ ਸਾਡੇ ਵੀਰ ਗੌਰਵਪਨੀਤ ਸਿੰਘ ਜੀ ਨੇ ਸਾਡੇ ਕੋਲ ਕੁਝ ਸੇਵਾ ਉਹ ਸਾਨੂੰ ਭੇਜਦੇ ਰਹਿੰਦੇ ਆ ਹਰ ਮਹੀਨੇ ਹੀ, ਤੇ ਮੈਨੂੰ ਲੱਗਦਾ ਸੀਗਾ ਵੀ ਛੋਟੀ ਜਿਹੀ ਇਹ ਭੇਟਾ ਹੈ 10,000 ਦੀ, ਇਹ ਤੁਸੀਂ ਪ੍ਰਵਾਨ ਕਰ ਲਓ ਜੀ। ਤੇ ਸਤਿਗੁਰੂ ਕਿਰਪਾ ਕਰਨਗੇ, ਇਹ 10,000 10 ਲੱਖ ਵੀ ਬਣ ਸਕਦਾ, ਬੜੀ ਵਾਰੀ ਬਣਿਆ ਵੀ ਆ, ਅਕਸਰ ਬਣਦਾ ਅਸੀਂ ਵੇਖਿਆ। ਤੇ ਬਾਕੀ ਤੁਹਾਡੀ ਕਿਸਮਤ ਤੇ ਹੀ ਨਿਰਭਰ ਆ। ਬੱਚੇ ਜਿਹੜੇ ਆ ਰੱਬ ਦਾ ਰੂਪ ਆ। ਸਾਧ ਸੰਗਤ ਜੀ, ਜ਼ਰੂਰ ਆਓ ਸਾਰੇ ਰਲ ਮਿਲ ਕੇ ਇਸ ਬੱਚਿਆਂ ਦੀ ਜ਼ਿੰਦਗੀ ਬਚਾਉਣ ਦੇ ਲਈ ਜੋ ਵੱਧ ਤੋਂ ਵੱਧ ਸਹਿਯੋਗ ਹੋ ਸਕਦਾ ਕਰੋ। ਇਸ ਮੁਸ਼ਕਲ ਦੀ ਘੜੀ ਦੇ ਵਿੱਚ ਦੀਪ ਸਿੰਘ ਜੀ ਦਾ ਸਾਥ ਦਈਏ। ਬਹੁਤ ਮਿਹਰਬਾਨੀ ਜੀ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਅਸੀਂ ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ। ਹੁਣ ਆਪ ਜੀ ਕੋਲੋਂ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।